ਹੈਲੋ
ਹੈਲੋ ਲੱਕੀ ਭਾਜੀ।
ਜੀ ਭਾਜੀ।
ਭਾਜੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਭਾਜੀ ਸੱਟੋ, ਹੋਰ ਠੀਕ ਠਾਕ ਹੋ ਜੀ?
ਬਹੁਤ ਵਧੀਆ ਭਾਜੀ, ਤੁਸੀਂ ਸੁਣਾਓ?
ਭਾਜੀ ਕੱਲ ਦੀ ਖਬਰ ਸੱਚ ਹੈ ਕਿ ਦੁੱਲੇ ਤੇ ਫਾਇਰਿੰਗ ਹੋਈ ਸੀ?
ਕੀ ਸੱਚ ਹੈ ਜੀ।
ਤੇ ਕਿਵੇਂ ਭਾਜੀ, ਦੁੱਲਾ ਸੱਟਾ?
ਦੁੱਲਾ ਸੱਟ ਉਹਨੂੰ ਨਹੀਂ ਕੁਛ ਵੀ ਕਿਹਾ, ਉਹਦੀ ਡਰਾਇਆ ਹੀ ਆ ਬਸ।
ਅੱਛਾ ਜੀ, ਕੀ ਚੱਕਰ ਲੱਗਿਆ ਭਾਜੀ? ਕੋਈ ਫਾਇਰਿੰਗ ਉੱਥੇ ਟੂਰਨਾਮੈਂਟ ਤੇ ਹੋਈ ਜਾਂ ਰਸਤੇ 'ਚ ਹੋਈ ਆ?
ਨਹੀਂ ਨਹੀਂ, ਗੱਡੀ ਰੋਕ ਕੇ ਘੇਰ ਕੇ attack ਕੀਤਾ।
ਅੱਛਾ, ਗੱਡੀ ਰੋਕ ਕੇ attack ਹੋਇਆ ਜੀ।
ਹੂੰ।
ਅੱਛਾ ਜੀ, ਇਹ ਰਸਤੇ 'ਚ ਆਉਂਦਾ ਕਿ ਉੱਥੇ ਟੂਰਨਾਮੈਂਟ ਤੇ ਸੀ?
ਟੂਰਨਾਮੈਂਟ ਤੋਂ ਨਿਕਲਿਆ ਹੀ ਹਜੇ, ਘਰ ਨਾਲ ਹੀ ਦੋ ਕਿਲੋਮੀਟਰ ਪਿੰਡ ਆ ਦਾ ਉੱਥੇ।
ਹਾਂਜੀ।
ਪਿੰਡ ਨੂੰ ਜਾਂਦਾ ਸੀ ਘਰ ਨੂੰ।
ਪਿੰਡ ਨੂੰ ਜਾਂਦਾ ਸੀ।
ਹੂੰ।
ਅੱਛਾ, ਬਹੁਤ ਮਾੜੀ ਖਬਰ ਆਈ ਹੈ ਜੀ ਇਹ ਗੱਲ, ਕਿਉਂਕਿ ਦੇਖੋ ਪਹਿਲਾਂ ਤਾਂ ਰੱਬ ਵੈਰੀ ਹੋਇਆ ਪਿਆ ਕਬੱਡੀ ਦੇ ਪਲੇਅਰਾਂ ਦਾ ਤਾਂ।
ਬਹੁਤ ਜ਼ਿਆਦਾ ਮਾੜੀ। ਦੇਖੋ ਜੀ, ਗੱਲ ਇਹ ਆ, ਇਹ ਕੰਮ ਗਲਤ ਹੋ ਰਿਹਾ ਕਬੱਡੀ 'ਚ
ਬਹੁਤ ਮਾੜੀ ਗੱਲ ਹੈ ਜੀ ਇਹ ਤਾਂ, ਜਿਹਨੇ ਵੀ ਕਰਿਆ ਇਹਦੀ ਬੜੀ ਨੀਚ ਹਰਕਤ ਆ।
ਬਹੁਤ ਜ਼ਿਆਦਾ।
ਹਾਂ, ਕਿਉਂਕਿ ਪਿਆਰ ਕਰਦੇ ਆ ਆਪਾਂ ਕਬੱਡੀ ਨੂੰ, ਆਪਾਂ ਨੂੰ ਸਾਰੇ ਹੀ ਚੰਗੇ ਆ ਪਲੇਅਰ ਦੇਖੋ।
ਨਾਲੇ ਯਾਰ ਸਟਾਰ ਪਲੇਅਰ ਨੂੰ ਏਦਾਂ ਤੰਗ ਕਰਨਾ ਮਾੜੀ ਗੱਲ ਹੈ।
ਬਹੁਤ ਬੁਰੀ ਖਬਰ ਹੈ ਜੀ, ਬਹੁਤ ਬੁਰੀ ਖਬਰ ਆ, ਕਿਉਂਕਿ ਕੀ ਖੋਇਆ ਕਿਸੇ ਨੇ ਆਪਦੀ ਮਿਹਨਤ ਅਗਲੇ ਦੀ ਜੇ ਇੱਥੋਂ ਤੱਕ ਗਿਆ ਤਾਂ।
ਬਿਲਕੁਲ ਸਹੀ ਗੱਲ ਹੈ।
ਹਾਂਜੀ, ਬਹੁਤ ਮਾੜੀ ਗੱਲ ਆ ਜੀ ਭਾਜੀ। ਚਲੋ ਹੋਰ ਭਾਜੀ, ਡੋਪ ਹੋ ਰਹੇ ਆ ਕਿਸ ਤਰ੍ਹਾਂ ਦੀ ਕੋਈ ਆਈ ਹੈ ਖਬਰ ਭਾਜੀ ਤੁਹਾਡੇ ਕੋਲ?
ਹਾਂਜੀ, ਕਾਹਦੀ?
ਡੋਪ ਹੋ- ਹੋਏ ਸੀ ਜਿਹੜੇ ਪਲੇਅਰਾਂ ਦੇ ਜੀ।
ਡੋਪ ਦੀ ਮੇਰੇ ਕੋਲ ਕੋਈ ਖਬਰ ਨਹੀਂ ਭਾਜੀ, ਮੈਂ ਫੜਨੇ ਇੱਕ ਦੋ ਮੈਚਾਂ ਦੇ ਹੁਣ ਸਾਰੇ ਬੰਦੇ ਨੁਮਾਇੰਦੇ ਦੱਸੋ, ਡੋਪ ਦੀ ਟੈਸਟ ਦਵੋ ਤੁਹਾਨੂੰ ਰਿਜ਼ਲਟ।
ਹਾਂ, ਉਹ ਸਰ ਜੀ ਰਿਪੋਰਟ ਜ਼ਰੂਰ ਕਲੀਅਰ ਕਰੋ ਜੇ ਤੁਸੀਂ ਲਾਜ਼ਮੀ ਕਰੋ, ਕਿਉਂਕਿ ਨਾ ਸਾਫ ਸੁਥਰੇ ਢੰਗ ਨਾਲ ਕਰੋ, ਸਾਨੂੰ ਦਰਸ਼ਕਾਂ ਨੂੰ ਵੀ ਪਤਾ ਲੱਗੇ ਵੀ ਹਾਂ ਸਹੀ ਕੰਮ ਹੋਇਆ।
ਹੰਡਰਡ ਟੈਨ ਪਰਸੈਂਟ ਕਲੀਅਰ ਹੋ ਜੂ ਜੀ ਦੋ ਮੈਚਾਂ ਤੱਕ।
ਹਾਂਜੀ, ਉਹ ਭਰਾ ਜੀ ਤੁਸੀਂ ਲਾਜ਼ਮੀ ਕਰੋ। ਹੋਰ ਠੀਕ ਹੈ ਭਾਜੀ?
ਭਾਜੀ thank you ਜੀ, ਬਹੁਤ ਵਧੀਆ।
ਠੀਕ ਹੈ ਜੀ।